ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਨਿਰਮਲ ਕੁਮਾਰ। ਅੱਜ ਵਿਸ਼ਵ ਹਿੰਦੂ ਬਜਰੰਗ ਦਲ ਵੱਲੋਂ ਖੂਨ ਕੈਂਪ ਲਗਾਇਆ ਗਿਆ। ਇੱਥੇ ਵੱਖ-ਵੱਖ ਲੀਡਰ ਪਹੁੰਚੇ ਆ, ਬਜਰੰਗ ਦਲ ਦੇ ਪ੍ਰਧਾਨ ਵੀ ਅਤੇ ਬੀਜੇਪੀ ਦੇ ਸਰਦਾਰ ਕੇਵਲ ਸਿੰਘ ਢਿੱਲੋਂ, ਆਮ ਆਦਮੀ ਪਾਰਟੀ ਦੇ ਐਮਪੀ ਗੁਰਮੀਤ ਸਿੰਘ ਮੀਤ ਹੇਅਰ ਅਤੇ ਹੋਰ ਵੀ ਸੀਨੀਅਰ ਆਗੂ ਆ, ਉਹਨਾਂ ਨਾਲ ਗੱਲਬਾਤ ਕਰਾਂਗੇ।
ਦੇਖੋ ਜੀ, ਮੈਂ ਬਹੁਤ ਵਧਾਈ ਦਿੰਦਾ ਨੀਲਮਣੀ ਜੀ ਨੂੰ, ਸਾਰੀ ਟੀਮ ਨੂੰ, ਬਜਰੰਗ ਦਲ ਦੇ ਸਾਥੀਆਂ ਨੂੰ, ਜਿਨ੍ਹਾਂ ਨੇ ਕਹਿ ਲਓ ਵੀ ਹੜ੍ਹ ਪੰਜਾਬ 'ਚ ਆਏ ਹੋਏ ਆ ਉਹਨਾਂ ਨੂੰ ਸਮਰਪਿਤ ਜਿਹੜਾ ਇਹ ਕਹਿ ਲਓ, ਕਿਉਂਕਿ ਬੜੇ ਲੋਕਾਂ ਦੀਆਂ ਜਾਨਾਂ ਵੀ ਗਈਆਂ ਨੇ ਤੇ ਉਹਨਾਂ ਨੂੰ ਸਮਰਪਿਤ ਜਿਹੜਾ ਇਹ ਬਲੱਡ ਕੈਂਪ ਲਗਾਇਆ। ਤੇ ਬੜੀ ਖੁਸ਼ੀ ਹੈ ਕਿ ਇਹਦੇ ਵਿੱਚ ਵੱਧ ਚੜ੍ਹ ਕੇ ਜਿਹੜੇ ਨੌਜਵਾਨਾਂ ਨੇ ਹਿੱਸਾ ਲਿਆ ਤੇ ਤਕਰੀਬਨ ਸਾਢੇ ਤਿੰਨ ਸੌ ਜਿਹੜੇ ਯੂਨਿਟ ਹੈ ਉਹ ਡੋਨੇਟ ਕੀਤੇ ਆ। ਤੇ ਸਾਢੇ ਤਿੰਨ ਸੌ, ਕਿਉਂਕਿ ਮੈਂ ਪਿਛਲੇ ਲੰਬੇ ਅਰਸੇ ਤੋਂ ਜਦੋਂ ਬਲੱਡ ਡੋਨੇਸ਼ਨ ਕੈਂਪ ਹੈ ਜਾਂਦੇ ਰਹਿੰਦੇ ਆ, ਤੇ ਸਾਢੇ ਤਿੰਨ ਸੌ ਕੋਈ ਵਿਰਲਾ ਹੀ ਕੋਈ ਕੈਂਪ ਹੁੰਦਾ ਪੰਜਾਬ ਦੇ ਵਿੱਚ ਜਿੱਥੇ ਇੰਨੀ ਵੱਡੀ ਗਿਣਤੀ 'ਚ ਆ ਕੇ ਕਹਿ ਲਓ ਵੀ ਜਿਹੜੇ ਨੌਜਵਾਨ ਨੇ ਲੋਕ ਹੈ ਡੋਨੇਟ ਕਰਦੇ ਆ। ਸੋ ਬਹੁਤ ਚੰਗਾ ਉਪਰਾਲਾ ਕੀਤਾ ਸਾਡੀਆਂ ਬੱਚੀਆਂ ਨੇ, ਧੀਆਂ ਨੇ, ਉਹਨਾਂ ਨੇ ਵੀ ਬਲੱਡ ਡੋਨੇਟ ਕੀਤਾ ਤੇ ਮੈਂ ਇਹਦੇ ਲਈ ਬਹੁਤ ਵਧਾਈ ਦਿੰਦਾ, ਕਿਉਂਕਿ ਬਹੁਤ ਇਹ ਵੱਡਾ ਦਾਨ ਹੈ। ਮੈਂ ਅੱਗੇ ਵੀ ਜ਼ਿਕਰ ਕਰਦਾ ਹੁੰਦਾ ਕਿ ਜਿਹੜਾ ਡੋਨੇਟ ਕਰ ਰਿਹਾ ਬਲੱਡ, ਹੋ ਸਕਦਾ ਵੀ ਇਸ ਦੀ ਮਹੱਤਤਾ ਕੀ ਹੈ, ਇਹਦੀ ਇੰਪੋਰਟੈਂਸ ਕੀ ਹੈ, ਉਹਨੂੰ ਨਾ ਪਤਾ ਹੋਵੇ, ਪਰ ਜਿਸ ਬੱਚੇ ਦੇ ਲੱਗ ਰਿਹਾ ਉਹਦੇ ਪਿਤਾ ਨੂੰ ਪਤਾ, ਜਿਸ ਭਰਾ ਦੇ ਲੱਗ ਰਿਹਾ ਉਹਦੀ ਭੈਣ ਨੂੰ ਪਤਾ, ਕਿਉਂਕਿ ਜਦੋਂ ਜਾ ਕੇ ਇਹ ਬਲੱਡ ਲੱਗਦਾ ਉਸੇ ਦੇ ਲੱਗਣਾ ਜਿਹੜਾ ਜ਼ਿੰਦਗੀ ਮੌਤ ਦੀ ਲੜਾਈ ਹੈ ਉਹ ਲੜ ਰਿਹਾ। ਸੋ ਇਸ ਤੋਂ ਵੱਡਾ ਦਾਨ ਹੋਰ ਕੋਈ ਹੋ ਨਹੀਂ ਸਕਦਾ। ਸਾਰੀ ਟੀਮ ਇਹਨਾਂ ਦੀ ਯੂਥ ਨੂੰ ਪ੍ਰੇਰਿਤ ਕਰ ਰਹੀ ਹੈ ਚੰਗੇ ਕੰਮ ਦੇ ਲਈ, ਚੰਗੀ ਸੇਵਾ ਦੇ ਲਈ। ਮੈਂ ਇਹਦੇ ਲਈ ਬਹੁਤ ਵਧਾਈ ਦਿੰਦਾ ਤੇ ਮੈਂ ਉਮੀਦ ਕਰਦਾ ਤੇ ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਦੇ ਜਿਹੜੇ ਸਮਾਜ ਸੇਵੀ ਕੰਮ ਹੈ, ਜਿਸੇ ਤਰ੍ਹਾਂ ਜਿਹੜਾ ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਆ, ਹਰ ਸਾਲ ਲਗਾਉਣਗੇ, ਇਸੇ ਤਰ੍ਹਾਂ ਜਿਹੜੀ ਸਮਾਜ ਦੀ ਸੇਵਾ ਉਹ ਕਰਦੇ ਰਹਿਣਗੇ।
ਅੱਜ ਦਾ ਜੀ ਇੱਕ ਬਹੁਤ ਮਹਾਨ ਖੂਨਦਾਨ ਕੈਂਪ ਜਿਹੜਾ ਲਾਇਆ ਗਿਆ ਬਰਨਾਲੇ ਦੇ ਵੱਲੋਂ, ਵਿਸ਼ਵ ਹਿੰਦੂ ਪ੍ਰੀਸ਼ਦ ਤੇ ਬਜਰੰਗ ਦਲ ਵੱਲੋਂ ਇਹ ਕੈਂਪ ਲਾਇਆ ਗਿਆ। ਮੈਂ ਕਹਿਣਾ ਚਾਹੁੰਦਾ ਵੀ ਜਿੰਨੇ ਵੀ ਕੈਂਪ ਦੇ ਵਿੱਚ ਖੂਨਦਾਨ ਕਰ ਰਹੇ ਨੇ ਅੱਜ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਖੂਨ ਦਾ ਦਾਨ ਜਿਹੜਾ ਹੈਗਾ ਸਭ ਤੋਂ ਵੱਡਾ ਦਾਨ, ਇਹ ਦਾਨ ਦੇਣ ਨਾਲ ਕਿਸੇ ਦੀ ਜ਼ਿੰਦਗੀ ਬਚਾ ਸਕਦੇ। ਸੋ ਬਰਨਾਲਾ ਸ਼ਹਿਰ ਜਿਹੜਾ ਧਾਰਮਿਕ ਸ਼ਹਿਰ ਹੈ, ਹਮੇਸ਼ਾ ਹੀ ਇਸ ਤਰ੍ਹਾਂ ਦੇ ਵਧੀਆ ਕੰਮ ਕਰਦੇ ਰਹਿੰਦੇ ਆ। ਸੋ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਅੱਜ ਖੂਨਦਾਨ ਜਿਹੜਾ ਕੈਂਪ ਮਹਾਨ ਕੈਂਪ ਲਾਇਆ ਗਿਆ ਵਿਸ਼ਵ ਹਿੰਦੂ ਸਭਾ ਵੱਲੋਂ ਔਰ ਬਜਰੰਗ ਦਲ ਵੱਲੋਂ, ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਪਬਲਿਕ ਕੀ ਮੈਸੇਜ ਦੇਣਾ ਚਾਹੁੰਦੇ ਸਰ?
ਦੇਖੋ ਜੀ, ਮੈਂ ਕਹਿਣਾ ਚਾਹੁੰਦਾ ਕਿ ਵੱਧ ਚੜ੍ਹ ਕੇ ਆਪਾਂ ਹਿੱਸਾ ਦਈਏ। ਖੂਨਦਾਨ ਕਰਨ ਨਾਲ ਕਿਸੇ ਦਾ ਖੂਨ ਨਹੀਂ ਘਟਦਾ, ਪਰ ਖੂਨਦਾਨ ਕਰਨਾ ਬਹੁਤ ਵੱਡਾ ਦਾਨ ਆ, ਇਹਦੇ ਨਾਲ ਕਿਸੇ ਦੀ ਜ਼ਿੰਦਗੀ ਬਚ ਸਕਦੀ।
ਦੇਖੋ, ਇਹ ਵਿਸ਼ਵ ਹਿੰਦੂ ਪ੍ਰੀਸ਼ਦ ਤੇ ਜੋ ਬਜਰੰਗ ਦਲ ਦੀ ਜਿਹੜੀ ਇੱਥੇ ਟੀਮ ਹੈ, ਨੀਲਮਣੀ ਸਮਾਧੀ ਦੀ ਅਗਵਾਈ ਦੇ ਹੇਠ ਜਿਹੜਾ ਕੈਂਪ ਲਾਇਆ ਗਿਆ, ਬਹੁਤ ਵਧੀਆ ਉਪਰਾਲਾ ਹੈ। ਕਿਉਂਕਿ ਜਿਹੜਾ ਖੂਨਦਾਨ ਹੈ, ਚਾਹੇ ਸਾਡੀ ਸਾਇੰਸ ਨੇ ਜਿੰਨੀ ਮਰਜ਼ੀ ਤਰੱਕੀ ਕਰ ਲਈ ਹੈ, ਜਿਹੜਾ ਬਲੱਡ ਹੈ, ਖੂਨ ਹੈ, ਇਹ ਅ, ਸਿਰਫ ਹਿਊਮਨ ਬਾਡੀ ਤੋਂ ਅਸੀਂ ਪ੍ਰਾਪਤ ਕਰ ਸਕਦੇ ਹਾਂ, ਜਿਹਦੀ ਬਹੁਤ ਜ਼ਿਆਦਾ ਲੋੜ ਰਹਿੰਦੀ ਹੈ ਸਰਹੱਦਾਂ ਦੇ ਉੱਤੇ, ਆਮ ਗਰੀਬ ਲੋਕਾਂ ਨੂੰ ਹਸਪੀਟਲ ਦੇ ਵਿੱਚ। ਤਾਂ ਜਿਹੜਾ ਇਹ ਮੈਂ ਸਮਝਦਾ ਇਹਨਾਂ ਦਾ ਬਹੁਤ ਵਧੀਆ ਉਪਰਾਲਾ, ਇੱਕ ਬਹੁਤ ਇੱਕ ਮਹਾਂਦਾਨ, ਜਿਹਨੂੰ ਮੈਂ ਕਹਿੰਦਾ ਖੂਨਦਾਨ ਮਹਾਂਦਾਨ ਹੈ। ਤੇ ਮੈਂ ਇਸ ਦੀ ਜਿਹੜੇ ਇਹਨੂੰ ਐਪਰੀਸ਼ੀਏਟ ਕਰਦਾ ਜਿਹੜਾ ਇਹਨਾਂ ਨੇ ਇਹ ਉਪਰਾਲਾ ਕੀਤਾ। ਤੇ ਜੀ
ਪਬਲਿਕ ਕੀ ਮੈਸੇਜ ਦੇਣਾ ਚਾਹੁੰਦੇ?
ਲੋਕਾਂ ਨੂੰ ਮੈਸੇਜ ਹੈ ਵੀ ਸਾਨੂੰ ਵੱਧ ਤੋਂ ਵੱਧ ਇਹਨਾਂ ਇਸ ਮੁਹਿੰਮ ਦਾ ਹਿੱਸਾ ਬਣਨਾ ਚਾਹੀਦਾ, ਅ, ਕਿਉਂਕਿ ਕਈ ਲੋਕਾਂ ਦੇ ਮਨ ਦੇ ਵਿੱਚ ਇੱਕ ਡਰ ਹੁੰਦਾ ਖੂਨਦਾਨ ਦੇ ਨਾਲ ਪਤਾ ਨਹੀਂ ਸਾਨੂੰ ਕੋਈ ਦਿੱਕਤ ਨਾ ਆ ਜਾਏ। ਪਰ ਮੈਂ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦਾ ਤੁਹਾਡੇ ਜ਼ਰੀਏ ਵੀ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ ਤੇ ਜੇ ਅਸੀਂ ਲਗਾਤਾਰ ਖੂਨਦਾਨ ਕਰਦੇ ਤਾਂ ਸਾਨੂੰ ਉਹਦੇ ਕੁਝ ਫਾਇਦੇ ਹੁੰਦੇ ਸਾਡੀ ਬਾਡੀ ਨੂੰ।
ਨਾਮ ਨੀਲਮਣੀ ਸਮਾਧੀਆ ਵਾ, ਨੀਲਮਣੀ ਸਮਾਧੀਆ। ਅਸੀਂ ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ ਦੇ ਵੱਲੋਂ ਖੂਨਦਾਨ ਕੈਂਪ ਲਾਇਆ, ਜਿਹੜਾ ਕਿ ਅਸੀਂ ਹਰ ਸਾਲ ਲਾਉਂਦੇ ਆ। ਸਾਡਾ ਜਿਹੜਾ ਮੁੱਖ ਉਦੇਸ਼ ਆ ਕਿ ਕੋਈ ਵੀ ਵਿਅਕਤੀ ਦੁਰਘਟਨਾਗ੍ਰਸਤ ਆ, ਕੋਈ ਵੀ ਮੇਰੀ ਭੈਣ, ਕੋਈ ਵੀ ਮਹਿਲਾ ਗਰਭਵਤੀ ਆ, ਉਹਨਾਂ ਨੂੰ ਪੂਰੇ ਪੰਜਾਬ 'ਚ, ਪੂਰੇ ਦੇਸ਼ ਦੇ ਵਿੱਚ ਖੂਨ ਦੀ ਕਮੀ ਨਾ ਹੋਵੇ, ਕਿਉਂਕਿ ਖੂਨ ਨਾ ਤਾਂ ਖੇਤਾਂ 'ਚੋਂ ਨਿਕਲਦਾ ਵਾ, ਖੂਨ ਨਾ ਕਿਸੇ ਫੈਕਟਰੀ 'ਚੋਂ ਉੱਗਦਾ ਵਾ। ਖੂਨ ਜੇ ਆਪਾਂ ਦਾਨ ਕਰਾਂਗੇ, ਉਹੀ ਖੂਨ ਕਿਸੇ ਜ਼ਰੂਰਤਮੰਦ ਨੂੰ ਪੈਂਦਾ ਵਾ। ਉਹੀ ਬਜਰੰਗ ਦਲ ਨੇ ਬੀੜਾ ਚੱਕਿਆ ਹੋਇਆ ਕਿ ਕਿਸੇ ਦੀ ਵੀ ਦੁਰਘਟਨਾ 'ਚ ਕਿਸੇ ਵੀ ਗਰਭਵਤੀ ਮਹਿਲਾ ਨੂੰ ਖੂਨ ਦੀ ਲੋੜ ਪੈਂਦੀ ਆ, ਅਸੀਂ ਪੂਰੀ ਟੀਮ ਮਿਲ ਕੇ ਖੂਨਦਾਨ ਕਰਦੇ ਆ। ਉਸੇ ਦੇ ਤਹਿਤ ਅੱਜ ਅਸੀਂ ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ ਵੱਲੋਂ ਖੂਨਦਾਨ ਕੈਂਪ ਲਾਇਆ ਹੋਇਆ।
ਕੀ ਕਹਿਣਾ, ਮੈਸੇਜ ਕੀ ਦੇਣਾ ਚਾਹੁੰਦੇ?
ਸਾਡਾ ਮੈਸੇਜ ਇਹ ਆ ਕਿ ਖੂਨਦਾਨ ਵਿਅਕਤੀ ਨੂੰ ਜੀਵਨ ਦੇ ਵਿੱਚ ਜ਼ਰੂਰ ਕਰਨਾ ਚਾਹੀਦਾ। ਖੂਨਦਾਨ ਕਰਨ ਨਾਲ ਸਾਡੀ ਸਿਹਤ ਖਰਾਬ ਨਹੀਂ ਹੁੰਦੀ, ਸਗੋਂ ਸਿਹਤ ਬਣਦੀ ਆ। ਸਾਡਾ ਜਿਹੜਾ ਵਜਨ ਆ, ਸਾਡਾ ਜਿਹੜਾ ਸਰੀਰ ਆ, ਉਹ ਹਲਕਾ ਹੋ ਜਾਂਦਾ, ਸਾਡੀਆਂ ਨਾੜੀਆਂ ਹੌਲੀਆਂ ਹੋ ਜਾਂਦੀਆਂ ਨੇ। ਖੂਨਦਾਨ ਕਰਨ ਨਾਲ ਸਿਹਤ ਬਣਦੀ ਆ ਤੇ ਸਮਾਜ ਵਿੱਚ ਇੱਕ ਚੰਗਾ ਮੈਸੇਜ ਜਾਂਦਾ ਵਾ।
ਅੱਜ ਕੁੜੀਆਂ ਵੱਲੋਂ ਵੀ ਵੱਧ ਚੜ੍ਹ ਕੇ ਹਿੱਸਾ ਲਿਆ, ਇਹਨੂੰ ਕਿਵੇਂ ਦੇਖਦੇ ਹੋ?
ਇਹ ਕੁੜੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਦੁਰਗਾ ਵਾਹਿਨੀ ਦੀਆਂ ਕੁੜੀਆਂ ਨੇ। ਸਾਡਾ ਸੰਗਠਨ ਆ ਵਿਸ਼ਵ ਹਿੰਦੂ ਪਰਿਸ਼ਦ ਦਾ ਦੁਰਗਾ ਵਾਹਿਨੀ। ਦੁਰਗਾ ਵਾਹਿਨੀ ਦੇ ਕੁੜੀਆਂ ਨੇ। ਅੱਜ ਕੁੜੀਆਂ ਨੇ, ਸੈਂਕੜੋਂ ਕੁੜੀਆਂ ਨੇ ਇੱਥੇ ਖੂਨਦਾਨ ਕੀਤਾ, ਬਜਰੰਗ ਦਲ ਦੇ ਮੁੰਡਿਆਂ ਨੇ ਖੂਨਦਾਨ ਕੀਤਾ। ਇਹਦਾ ਇਹ ਆ ਕਿ ਆਪਣੀ ਕੁੜੀਆਂ ਨੂੰ ਕਦੇ ਕਮਜ਼ੋਰ ਨਾ ਸਮਝੋ, ਆਪਣੀ ਬੇਟੀਆਂ ਨੂੰ ਤਾਕਤਵਰ ਬਣਾਓ ਤੇ ਖੂਨਦਾਨ ਕਰਨ ਵਾਸਤੇ ਪ੍ਰੇਰਿਤ ਕਰੋ।
ਅੱਜ ਕਿੰਨੇ ਕੁ ਯੂਨਿਟ ਹੋ ਜਾਣੇ?
ਇਹ ਤਕਰੀਬਨ ਅਸੀਂ ਲਕਸ਼ ਰੱਖਿਆ ਵਾ ਸਾਢੇ ਤਿੰਨ ਸੌ ਯੂਨਿਟ ਦਾ ਤੇ ਸਾਢੇ ਤਿੰਨ ਸੌ ਦਾ ਲਕਸ਼ ਅਸੀਂ ਪੂਰਾ ਕਰਾਂਗੇ।
ਮੇਰਾ ਨਾਮ ਤਮੰਨਾ ਤੇ ਮੈਂ ਦੁਰਗਾ ਵਾਹਿਨੀ ਦੀ ਜ਼ਿਲ੍ਹਾ ਸੰਯੋਜਕ ਹਾਂ ਤੇ ਅੱਜ ਵਿਸ਼ਵ ਹਿੰਦੂ ਪਰਿਸ਼ਦ ਵੱਲੋਂ ਅ, ਖੂਨਦਾਨ ਕੈਂਪ ਲਗਾਇਆ ਗਿਆ। ਇੱਥੇ ਆ ਕੇ ਸਾਡੀ ਦੁਰਗਾ ਵਾਹਿਨੀ ਦੀਆਂ ਭੈਣਾਂ ਨੇ ਤੇ ਮੈਂਨੇ ਪਹਿਲੀ ਵਾਰ ਖੂਨਦਾਨ ਕੀਤਾ ਤੇ ਮੈਂ ਸਾਰੀਆਂ ਕੁੜੀਆਂ ਨੂੰ ਪ੍ਰੇਰਿਤ ਕਰਨਾ ਚਾਹੂੰਗੀ ਤੇ ਆਹੀ ਕਹਿਣਾ ਚਾਹੂੰਗੀ ਵੀ ਖੂਨਦਾਨ ਮਹਾਦਾਨ ਹੈ ਤੇ ਸਾਰਿਆਂ ਨੂੰ ਜ਼ਿੰਦਗੀ 'ਚ ਇੱਕ ਵਾਰੀ ਖੂਨਦਾਨ ਕਰਨਾ ਚਾਹੀਦਾ। ਆਪਣੇ ਇੱਕ ਵਾਰ ਦੇ ਦਾਨ ਨਾਲ ਕਿਸੇ ਦੀ ਜਾਨ ਬਚ ਸਕਦੀ ਹੈ, ਕਿਸੇ ਦੀ ਹੈਲਪ ਹੋ ਸਕਦੀ ਹੈ, ਤੇ ਜ਼ਰੂਰ ਕਰੋ।
Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, Barnala. ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਨਿਰਮਲ ਕੁਮਾਰ। ਅੱਜ ਵਿਸ਼ਵ ਹਿੰਦੂ ਬਜਰੰਗ ਦਲ ਵੱਲੋਂ ਖੂਨ ਕੈਂਪ ਲਗਾਇਆ ਗਿਆ। ਇੱਥੇ ਵੱਖ-ਵੱਖ ਲੀਡਰ ਪਹੁੰਚੇ ਆ, ਬਜਰੰਗ ਦਲ ਦੇ ਪ੍ਰਧਾਨ ਵੀ ਅਤੇ ਬੀਜੇਪੀ ਦੇ ਸਰਦਾਰ ਕੇਵਲ ਸਿੰਘ ਢਿੱਲੋਂ, ਆਮ ਆਦਮੀ ਪਾਰਟੀ ਦੇ ਐਮਪੀ ਗੁਰਮੀਤ ਸਿੰਘ ਮੀਤ ਹੇਅਰ ਅਤੇ ਹੋਰ ਵੀ ਸੀਨੀਅਰ ਆਗੂ ਆ, ਉਹਨਾਂ ਨਾਲ ਗੱਲਬਾਤ ਕਰਾਂਗੇ।
ਦੇਖੋ ਜੀ, ਮੈਂ ਬਹੁਤ ਵਧਾਈ ਦਿੰਦਾ ਨੀਲਮਣੀ ਜੀ ਨੂੰ, ਸਾਰੀ ਟੀਮ ਨੂੰ, ਬਜਰੰਗ ਦਲ ਦੇ ਸਾਥੀਆਂ ਨੂੰ, ਜਿਨ੍ਹਾਂ ਨੇ ਕਹਿ ਲਓ ਵੀ ਹੜ੍ਹ ਪੰਜਾਬ 'ਚ ਆਏ ਹੋਏ ਆ, ਉਹਨਾਂ ਨੂੰ ਸਮਰਪਿਤ ਜਿਹੜਾ ਇਹ ਕਹਿ ਲਓ, ਕਿਉਂਕਿ ਬੜੇ ਲੋਕਾਂ ਦੀਆਂ ਜਾਨਾਂ ਵੀ ਗਈਆਂ ਨੇ, ਤੇ ਉਹਨਾਂ ਨੂੰ ਸਮਰਪਿਤ ਜਿਹੜਾ ਇਹ ਬਲੱਡ ਕੈਂਪ ਲਗਾਇਆ ਤੇ ਬੜੀ ਖੁਸ਼ੀ ਹੈ ਕਿ ਇਹਦੇ ਵਿੱਚ ਵੱਧ ਚੜ੍ਹ ਕੇ ਜਿਹੜੇ ਨੌਜਵਾਨਾਂ ਨੇ ਹਿੱਸਾ ਲਿਆ ਤੇ ਤਕਰੀਬਨ ਸਾਢੇ ਤਿੰਨ ਸੌ ਜਿਹੜੇ ਯੂਨਿਟ ਹੈ ਉਹ ਡੋਨੇਟ ਕੀਤੇ ਆ। ਤੇ ਸਾਢੇ ਤਿੰਨ ਸੌ, ਕਿਉਂਕਿ ਮੈਂ ਪਿਛਲੇ ਲੰਬੇ ਅਰਸੇ ਤੋਂ ਜਦੋਂ ਬਲੱਡ ਡੋਨੇਸ਼ਨ ਕੈਂਪ ਹੈ ਜਾਂਦੇ ਰਹਿੰਦੇ ਆ, ਤੇ ਸਾਢੇ ਤਿੰਨ ਸੌ ਕੋਈ ਵਿਰਲਾ ਹੀ ਕੋਈ ਕੈਂਪ ਹੁੰਦਾ ਪੰਜਾਬ ਦੇ ਵਿੱਚ ਜਿੱਥੇ ਇੰਨੀ ਵੱਡੀ ਗਿਣਤੀ 'ਚ ਆ ਕੇ ਕਹਿ ਲਓ ਵੀ ਜਿਹੜੇ ਨੌਜਵਾਨ ਨੇ ਲੋਕ ਹੈ ਡੋਨੇਟ ਕਰਦੇ ਆ। ਸੋ ਬਹੁਤ ਚੰਗਾ ਉਪਰਾਲਾ ਕੀਤਾ ਸਾਡੀਆਂ ਬੱਚੀਆਂ ਨੇ, ਧੀਆਂ ਨੇ, ਉਹਨਾਂ ਨੇ ਵੀ ਬਲੱਡ ਡੋਨੇਟ ਕੀਤਾ ਤੇ ਮੈਂ ਇਹਦੇ ਲਈ ਬਹੁਤ ਵਧਾਈ ਦਿੰਦਾ, ਕਿਉਂਕਿ ਬਹੁਤ ਇਹ ਵੱਡਾ ਦਾਨ ਹੈ। ਮੈਂ ਅੱਗੇ ਵੀ ਜ਼ਿਕਰ ਕਰਦਾ ਹੁੰਦਾ ਕਿ ਜਿਹੜਾ ਡੋਨੇਟ ਕਰ ਰਿਹਾ ਬਲੱਡ, ਹੋ ਸਕਦਾ ਵੀ ਇਸ ਦੀ ਮਹੱਤਤਾ ਕੀ ਹੈ, ਇਹਦੀ ਇੰਪੋਰਟੈਂਸ ਕੀ ਹੈ, ਉਹਨੂੰ ਨਾ ਪਤਾ ਹੋਵੇ, ਪਰ ਜਿਸ ਬੱਚੇ ਦੇ ਲੱਗ ਰਿਹਾ ਉਹਦੇ ਪਿਤਾ ਨੂੰ ਪਤਾ, ਜਿਸ ਭਰਾ ਦੇ ਲੱਗ ਰਿਹਾ ਉਹਦੀ ਭੈਣ ਨੂੰ ਪਤਾ, ਕਿਉਂਕਿ ਜਦੋਂ ਜਾ ਕੇ ਇਹ ਬਲੱਡ ਲੱਗਦਾ ਉਸੇ ਦੇ ਲੱਗਣਾ ਜਿਹੜਾ ਜ਼ਿੰਦਗੀ ਮੌਤ ਦੀ ਲੜਾਈ ਹੈ ਉਹ ਲੜ ਰਿਹਾ। ਸੋ ਇਸ ਤੋਂ ਵੱਡਾ ਦਾਨ ਹੋਰ ਕੋਈ ਹੋ ਨਹੀਂ ਸਕਦਾ। ਸਾਰੀ ਟੀਮ ਇਹਨਾਂ ਦੀ ਯੂਥ ਨੂੰ ਪ੍ਰੇਰਿਤ ਕਰ ਰਹੀ ਹੈ ਚੰਗੇ ਕੰਮ ਦੇ ਲਈ, ਚੰਗੀ ਸੇਵਾ ਦੇ ਲਈ। ਮੈਂ ਇਹਦੇ ਲਈ ਬਹੁਤ ਵਧਾਈ ਦਿੰਦਾ ਤੇ ਮੈਂ ਉਮੀਦ ਕਰਦਾ ਤੇ ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਦੇ ਜਿਹੜੇ ਸਮਾਜ ਸੇਵੀ ਕੰਮ ਹੈ, ਜਿਸੇ ਤਰ੍ਹਾਂ ਜਿਹੜਾ ਬਲੱਡ ਡੋਨੇਸ਼ਨ ਕੈਂਪ ਲਗਾਉਂਦੇ ਆ, ਹਰ ਸਾਲ ਲਗਾਉਣਗੇ, ਇਸੇ ਤਰ੍ਹਾਂ ਜਿਹੜੀ ਸਮਾਜ ਦੀ ਸੇਵਾ ਉਹ ਕਰਦੇ ਰਹਿਣਗੇ।
ਅੱਜ ਦਾ ਜੀ ਇੱਕ ਬਹੁਤ ਮਹਾਨ ਖੂਨਦਾਨ ਕੈਂਪ ਜਿਹੜਾ ਲਾਇਆ ਗਿਆ ਬਰਨਾਲੇ ਦੇ ਵੱਲੋਂ, ਵਿਸ਼ਵ ਹਿੰਦੂ ਪ੍ਰੀਸ਼ਦ ਤੇ ਬਜਰੰਗ ਦਲ ਵੱਲੋਂ ਇਹ ਕੈਂਪ ਲਾਇਆ ਗਿਆ। ਮੈਂ ਕਹਿਣਾ ਚਾਹੁੰਦਾ ਵੀ ਜਿੰਨੇ ਵੀ ਕੈਂਪ ਦੇ ਵਿੱਚ ਖੂਨਦਾਨ ਕਰ ਰਹੇ ਨੇ ਅੱਜ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਖੂਨ ਦਾ ਦਾਨ ਜਿਹੜਾ ਹੈਗਾ ਸਭ ਤੋਂ ਵੱਡਾ ਦਾਨ, ਇਹ ਦਾਨ ਦੇਣ ਨਾਲ ਕਿਸੇ ਦੀ ਜ਼ਿੰਦਗੀ ਬਚਾ ਸਕਦੇ। ਸੋ ਬਰਨਾਲਾ ਸ਼ਹਿਰ ਜਿਹੜਾ ਧਾਰਮਿਕ ਸ਼ਹਿਰ ਹੈ, ਹਮੇਸ਼ਾ ਹੀ ਇਸ ਤਰ੍ਹਾਂ ਦੇ ਵਧੀਆ ਕੰਮ ਕਰਦੇ ਰਹਿੰਦੇ ਆ। ਸੋ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਕਿ ਅੱਜ ਖੂਨਦਾਨ ਜਿਹੜਾ ਕੈਂਪ ਮਹਾਨ ਕੈਂਪ ਲਾਇਆ ਗਿਆ ਵਿਸ਼ਵ ਹਿੰਦੂ ਸਭਾ ਵੱਲੋਂ ਔਰ ਬਜਰੰਗ ਦਲ ਵੱਲੋਂ, ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਪਬਲਿਕ ਕੀ ਮੈਸੇਜ ਦੇਣਾ ਚਾਹੁੰਦੇ ਸਰ?
ਦੇਖੋ ਜੀ, ਮੈਂ ਕਹਿਣਾ ਚਾਹੁੰਦਾ ਕਿ ਵੱਧ ਚੜ੍ਹ ਕੇ ਆਪਾਂ ਹਿੱਸਾ ਦਈਏ। ਖੂਨਦਾਨ ਕਰਨ ਨਾਲ ਕਿਸੇ ਦਾ ਖੂਨ ਨਹੀਂ ਘਟਦਾ, ਪਰ ਖੂਨਦਾਨ ਕਰਨਾ ਬਹੁਤ ਵੱਡਾ ਦਾਨ ਆ, ਇਹਦੇ ਨਾਲ ਕਿਸੇ ਦੀ ਜ਼ਿੰਦਗੀ ਬਚ ਸਕਦੀ।
ਦੇਖੋ, ਇਹ ਵਿਸ਼ਵ ਹਿੰਦੂ ਪ੍ਰੀਸ਼ਦ ਤੇ ਜੋ ਬਜਰੰਗ ਦਲ ਦੀ ਜਿਹੜੀ ਇੱਥੇ ਟੀਮ ਹੈ, ਨੀਲਮਣੀ ਸਮਾਧੀਆ ਦੀ ਅਗਵਾਈ ਦੇ ਹੇਠ ਜਿਹੜਾ ਕੈਂਪ ਲਾਇਆ ਗਿਆ, ਬਹੁਤ ਵਧੀਆ ਉਪਰਾਲਾ ਹੈ। ਕਿਉਂਕਿ ਜਿਹੜਾ ਖੂਨਦਾਨ ਹੈ, ਚਾਹੇ ਸਾਡੀ ਸਾਇੰਸ ਨੇ ਜਿੰਨੀ ਮਰਜ਼ੀ ਤਰੱਕੀ ਕਰ ਲਈ ਹੈ, ਜਿਹੜਾ ਬਲੱਡ ਹੈ, ਖੂਨ ਹੈ, ਇਹ ਸਿਰਫ ਹਿਊਮਨ ਬਾਡੀ ਤੋਂ ਅਸੀਂ ਪ੍ਰਾਪਤ ਕਰ ਸਕਦੇ ਹਾਂ, ਜਿਹਦੀ ਬਹੁਤ ਜ਼ਿਆਦਾ ਲੋੜ ਰਹਿੰਦੀ ਹੈ ਸਰਹੱਦਾਂ ਦੇ ਉੱਤੇ, ਆਮ ਗਰੀਬ ਲੋਕਾਂ ਨੂੰ ਹਸਪੀਟਲ ਦੇ ਵਿੱਚ। ਤਾਂ ਜਿਹੜਾ ਇਹ ਮੈਂ ਸਮਝਦਾ ਇਹਨਾਂ ਦਾ ਬਹੁਤ ਵਧੀਆ ਉਪਰਾਲਾ, ਇੱਕ ਬਹੁਤ ਇੱਕ ਮਹਾਂਦਾਨ, ਜਿਹਨੂੰ ਮੈਂ ਕਹਿੰਦਾ ਖੂਨਦਾਨ ਮਹਾਂਦਾਨ ਹੈ। ਤੇ ਮੈਂ ਇਸ ਦੀ ਜਿਹੜੀ ਇਹਨੂੰ ਐਪਰੀਸ਼ੀਏਟ ਕਰਦਾ ਜਿਹੜਾ ਇਹਨਾਂ ਨੇ ਇਹ ਉਪਰਾਲਾ ਕੀਤਾ। ਤੇ ਜੀ
ਪਬਲਿਕ ਕੀ ਮੈਸੇਜ ਦੇਣਾ ਚਾਹੁੰਦੇ?
ਲੋਕਾਂ ਨੂੰ ਮੈਸੇਜ ਹੈ ਵੀ ਸਾਨੂੰ ਵੱਧ ਤੋਂ ਵੱਧ ਇਹਨਾਂ ਇਸ ਮੁਹਿੰਮ ਦਾ ਹਿੱਸਾ ਬਣਨਾ ਚਾਹੀਦਾ ਕਿਉਂਕਿ ਕਈ ਲੋਕਾਂ ਦੇ ਮਨ ਦੇ ਵਿੱਚ ਇੱਕ ਡਰ ਹੁੰਦਾ ਖੂਨਦਾਨ ਦੇ ਨਾਲ ਪਤਾ ਨਹੀਂ ਸਾਨੂੰ ਕੋਈ ਦਿੱਕਤ ਨਾ ਆ ਜਾਏ, ਪਰ ਮੈਂ ਉਹਨਾਂ ਨੂੰ ਮੈਸੇਜ ਦੇਣਾ ਚਾਹੁੰਦਾ ਤੁਹਾਡੇ ਜ਼ਰੀਏ ਵੀ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ ਤੇ ਜੇ ਅਸੀਂ ਲਗਾਤਾਰ ਖੂਨਦਾਨ ਕਰਦੇ ਤਾਂ ਸਾਨੂੰ ਉਹਦੇ ਕੁਝ ਫਾਇਦੇ ਹੁੰਦੇ ਸਾਡੀ ਬਾਡੀ ਨੂੰ।
ਨਾਮ ਨੀਲਮਣੀ ਸਮਾਧੀਆ ਵਾ, ਨੀਲਮਣੀ ਸਮਾਧੀਆ। ਅਸੀਂ ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ ਦੇ ਵੱਲੋਂ ਖੂਨਦਾਨ ਕੈਂਪ ਲਾਇਆ, ਜਿਹੜਾ ਕਿ ਅਸੀਂ ਹਰ ਸਾਲ ਲਾਉਂਦੇ ਆ। ਸਾਡਾ ਜਿਹੜਾ ਮੁੱਖ ਉਦੇਸ਼ ਆ ਕਿ ਕੋਈ ਵੀ ਵਿਅਕਤੀ ਦੁਰਘਟਨਾਗ੍ਰਸਤ ਆ, ਕੋਈ ਵੀ ਮੇਰੀ ਭੈਣ, ਕੋਈ ਵੀ ਮਹਿਲਾ ਗਰਭਵਤੀ ਆ, ਉਹਨਾਂ ਨੂੰ ਪੂਰੇ ਪੰਜਾਬ 'ਚ, ਪੂਰੇ ਦੇਸ਼ ਦੇ ਵਿੱਚ ਖੂਨ ਦੀ ਕਮੀ ਨਾ ਹੋਵੇ, ਕਿਉਂਕਿ ਖੂਨ ਨਾ ਤਾਂ ਖੇਤਾਂ 'ਚੋਂ ਨਿਕਲਦਾ ਵਾ, ਖੂਨ ਨਾ ਕਿਸੇ ਫੈਕਟਰੀ 'ਚੋਂ ਉੱਗਦਾ ਵਾ। ਖੂਨ ਜੇ ਆਪਾਂ ਦਾਨ ਕਰਾਂਗੇ, ਉਹੀ ਖੂਨ ਕਿਸੇ ਜ਼ਰੂਰਤਮੰਦ ਨੂੰ ਪੈਂਦਾ ਵਾ। ਉਹੀ ਬਜਰੰਗ ਦਲ ਨੇ ਬੀੜਾ ਚੱਕਿਆ ਹੋਇਆ ਕਿ ਕਿਸੇ ਦੀ ਵੀ ਦੁਰਘਟਨਾ 'ਚ ਕਿਸੇ ਵੀ ਗਰਭਵਤੀ ਮਹਿਲਾ ਨੂੰ ਖੂਨ ਦੀ ਲੋੜ ਪੈਂਦੀ ਆ, ਅਸੀਂ ਪੂਰੀ ਟੀਮ ਮਿਲ ਕੇ ਖੂਨਦਾਨ ਕਰਦੇ ਆ। ਉਸੇ ਦੇ ਤਹਿਤ ਅੱਜ ਅਸੀਂ ਵਿਸ਼ਵ ਹਿੰਦੂ ਪਰਿਸ਼ਦ ਬਜਰੰਗ ਦਲ ਵੱਲੋਂ ਖੂਨਦਾਨ ਕੈਂਪ ਲਾਇਆ ਹੋਇਆ।
ਕੀ ਕਹਿਣਾ, ਮੈਸੇਜ ਕੀ ਦੇਣਾ ਚਾਹੁੰਦੇ?
ਸਾਡਾ ਮੈਸੇਜ ਇਹ ਆ ਕਿ ਖੂਨਦਾਨ ਵਿਅਕਤੀ ਨੂੰ ਜੀਵਨ ਦੇ ਵਿੱਚ ਜ਼ਰੂਰ ਕਰਨਾ ਚਾਹੀਦਾ। ਖੂਨਦਾਨ ਕਰਨ ਨਾਲ ਸਾਡੀ ਸਿਹਤ ਖਰਾਬ ਨਹੀਂ ਹੁੰਦੀ, ਸਗੋਂ ਸਿਹਤ ਬਣਦੀ ਆ। ਸਾਡਾ ਜਿਹੜਾ ਵਜਨ ਆ, ਸਾਡਾ ਜਿਹੜਾ ਸਰੀਰ ਆ, ਉਹ ਹਲਕਾ ਹੋ ਜਾਂਦਾ, ਸਾਡੀਆਂ ਨਾੜੀਆਂ ਹੌਲੀਆਂ ਹੋ ਜਾਂਦੀਆਂ ਨੇ। ਖੂਨਦਾਨ ਕਰਨ ਨਾਲ ਸਿਹਤ ਬਣਦੀ ਆ ਤੇ ਸਮਾਜ ਵਿੱਚ ਇੱਕ ਚੰਗਾ ਮੈਸੇਜ ਜਾਂਦਾ ਵਾ।
ਅੱਜ ਕੁੜੀਆਂ ਵੱਲੋਂ ਵੀ ਵੱਧ ਚੜ੍ਹ ਕੇ ਹਿੱਸਾ ਲਿਆ, ਇਹਨੂੰ ਕਿਵੇਂ ਦੇਖਦੇ ਹੋ?
ਇਹ ਕੁੜੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਦੁਰਗਾ ਵਾਹਿਨੀ ਦੀਆਂ ਕੁੜੀਆਂ ਨੇ। ਸਾਡਾ ਸੰਗਠਨ ਆ ਵਿਸ਼ਵ ਹਿੰਦੂ ਪਰਿਸ਼ਦ ਦਾ ਦੁਰਗਾ ਵਾਹਿਨੀ। ਦੁਰਗਾ ਵਾਹਿਨੀ ਦੇ ਕੁੜੀਆਂ ਨੇ। ਅੱਜ ਕੁੜੀਆਂ ਨੇ, ਸੈਂਕੜੋਂ ਕੁੜੀਆਂ ਨੇ ਇੱਥੇ ਖੂਨਦਾਨ ਕੀਤਾ, ਬਜਰੰਗ ਦਲ ਦੇ ਮੁੰਡਿਆਂ ਨੇ ਖੂਨਦਾਨ ਕੀਤਾ। ਇਹਦਾ ਇਹ ਆ ਕਿ ਆਪਣੀ ਕੁੜੀਆਂ ਨੂੰ ਕਦੇ ਕਮਜ਼ੋਰ ਨਾ ਸਮਝੋ, ਆਪਣੀ ਬੇਟੀਆਂ ਨੂੰ ਤਾਕਤਵਰ ਬਣਾਓ ਤੇ ਖੂਨਦਾਨ ਕਰਨ ਵਾਸਤੇ ਪ੍ਰੇਰਿਤ ਕਰੋ।
ਅੱਜ ਕਿੰਨੇ ਕੁ ਯੂਨਿਟ ਹੋ ਜਾਣੇ?
ਇਹ ਤਕਰੀਬਨ ਅਸੀਂ ਲਕਸ਼ ਰੱਖਿਆ ਵਾ ਸਾਢੇ ਤਿੰਨ ਸੌ ਯੂਨਿਟ ਦਾ ਤੇ ਸਾਢੇ ਤਿੰਨ ਸੌ ਦਾ ਲਕਸ਼ ਅਸੀਂ ਪੂਰਾ ਕਰਾਂਗੇ।
ਮੇਰਾ ਨਾਮ ਤਮੰਨਾ ਤੇ ਮੈਂ ਦੁਰਗਾ ਵਾਹਿਨੀ ਦੀ ਜ਼ਿਲ੍ਹਾ ਸੰਯੋਜਿਕਾ ਤੇ ਅੱਜ ਵਿਸ਼ਵ ਹਿੰਦੂ ਪਰਿਸ਼ਦ ਵੱਲੋਂ ਅ, ਖੂਨਦਾਨ ਕੈਂਪ ਲਗਾਇਆ ਗਿਆ। ਇੱਥੇ ਆ ਕੇ ਸਾਡੀ ਦੁਰਗਾ ਵਾਹਿਨੀ ਦੀਆਂ ਭੈਣਾਂ ਨੇ ਤੇ ਮੈਂਨੇ ਪਹਿਲੀ ਵਾਰ ਖੂਨਦਾਨ ਕੀਤਾ ਤੇ ਮੈਂ ਸਾਰੀਆਂ ਕੁੜੀਆਂ ਨੂੰ ਪ੍ਰੇਰਿਤ ਕਰਨਾ ਚਾਹੂੰਗੀ ਤੇ ਆਹੀ ਕਹਿਣਾ ਚਾਹੂੰਗੀ ਵੀ ਖੂਨਦਾਨ ਮਹਾਦਾਨ ਹੈ ਤੇ ਸਾਰਿਆਂ ਨੂੰ ਜ਼ਿੰਦਗੀ 'ਚ ਇੱਕ ਵਾਰੀ ਖੂਨਦਾਨ ਕਰਨਾ ਚਾਹੀਦਾ। ਆਪਣੇ ਇੱਕ ਵਾਰ ਦੇ ਦਾਨ ਨਾਲ ਕਿਸੇ ਦੀ ਜਾਨ ਬਚ ਸਕਦੀ ਹੈ, ਕਿਸੇ ਦੀ ਹੈਲਪ ਹੋ ਸਕਦੀ ਹੈ, ਤੇ ਜ਼ਰੂਰ ਕਰੋ।
Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, Barnala.